ਸੋ ਲੋਕ ਸਭਾ ਚੋਣਾਂ ਲੈ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਮਾਲਵਿੰਦਰ ਸਿੰਘ ਕੰਗ ਨੇ ਅੱਜ ਰਸਮੀ ਆਗਾਜ਼ ਕਰਨਾ ਹੈਗਾ ਗੁਰਦੁਆਰਾ ਸਿੰਘ ਸ਼ੀਤਾਂ ਸੋਹਾਨਾਂ ਤੋਂ ਮੱਥਾ ਟੇਕ ਕੇ ਤਕਛੜੀ ਕੇਸਗੜ ਸਾਹਿਬ ਵੀ ਉਹ ਜਾਣਗੇ ਉਸ ਤੋਂ ਬਾਅਦ ਉਹ ਮਾਤਾ ਨਾਨਾ ਦੇਵੀ ਦੇ ਮੰਦਿਰ ਵੀ ਜਾਣਗੇ ਅੱਜ ਰਸਮੀ ਆਗਾਜ਼ ਮੁਹਾਲੀ ਤੋਂ ਕੀਤਾ ਜਾ ਰਿਹਾ ਸੋ ਕੰਗ ਸਾਹਿਬ ਦਾ ਇਸ ਮੁੱਦੇ ਤੇ ਜਦੋਂ ਆਗਾਜ਼ ਕਰਨ ਜਾ ਰਹੇ ਨੇ ਕਿ ਸਿਆਸੀ ਲੜਾਈ ਲੜਨ ਜਾ ਰਹੇ ਨੇ ਆਪਣੇ ਜ਼ਿੰਦਗੀ ਦੀ ਸਟੂਡੈਂਟ ਲੀਡਰ ਰਹੇ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਆਪਣੇ ਸਟੂਡੈਂਟ ਲੀਡਰ ਤੋਂ ਬਾਅਦ ਜਿਹੜਾ ਇੱਕ ਵੱਡੀ ਸਿਆਸੀ ਲੜਾਈ ਲੜਨ ਜਾ ਦੇਖਦੇ ਨੇ ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਬਹੁਤ ਹੀ ਪਾਵਨ ਤੇ ਪਵਿੱਤਰ ਸਥਾਨ ਸ਼ਿੰਗ ਸਹੀਦਾ ਗੁਰਦੁਆਰਾ ਸਾਹਿਬ ਅੱਜ ਅਸੀਂ ਸਾਡੇ ਮਹਾਲੀ ਤੋਂ ਸਤਕਾਰਯੋਗ ਐਮ ਐਲ ਏ ਸਰਦਾਰ ਕੁਲਵੰਤ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਮੈਡਮ ਪ੍ਰਭਜੋਤ ਕੌਰ ਜੀ ਔਰ ਆਮ ਆਦਮੀ ਪਾਰਟੀ ਦੇ ਸਾਰੇ ਹੀ ਬਹੁਤ ਹੀ ਸਤਕਾਰਯੋਗ ਸਾਥੀ ਪੰਜਾਬ ਚੋਂ ਵੱਖ-ਵੱਖ ਥਾਵਾਂ ਤੋਂ ਆਏ ਸਾਥੀ ਅੱਜ ਗੁਰੂ ਸਾਹਿਬ ਦਾ ਉਹ ਟਾਸਰਾ ਲੈ ਕੇ ਅਸੀਂ ਆਪਣੇ ਚੋਣ ਮੁਹਿੰਮ ਦੀ ਜਿਹੜੀ ਆ ਸ਼ੁਰੂਆਤ ਕਰਨ ਜਾ ਰਹੇ ਆ ਇਸ ਸਤਾਨ ਤੋਂ ਬਾਅਦ ਹੁਣ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਜਿਹੜਾ ਪਾਰਟੀ ਨੇ ਮੈਨੂੰ ਚੋਣ ਲੜਨ ਦਾ ਮੌਕਾ ਦਿੱਤਾ ਹੈ ਉਹਦੇ ਲਈ ਸਭ ਤੋਂ ਪਹਿਲਾਂ ਮੈਂ ਤਕਸਰੀ ਕੇਸਗੜ ਸਾਹਿਬ ਅਤੇ ਮਾਤਾ ਨੈਣਾ ਦੇਵੀ ਵਾਸ ਜਾ ਕੇ ਸਾਰੇ ਸਤਕਾਰਯੋਗ ਐਮਐਲਏ ਸਹਿਬਾਨਾਂ ਨਾਲ ਨਤਮਸਤਕ ਹੋਵਾਂਗੇ ਔਰ ਚੋਣ ਮਹੀਮ ਦਾ ਆਗਾਜ਼ ਕਰਾਂਗੇ ਜਿੱਥੇ ਮੈਂ ਗੁਰੂ ਸਾਹਿਬ ਦਾ ਪਰਮ ਪਿਤਾ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ ਉਹਦੇ ਨਾਲ ਨਾਲ ਮੈਂ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਨੇਤਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ तहे ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਇਸ ਅਹਿਮ ਸੀਟ ਤੇ ਪਾਰਟੀ ਦੀ ਟਿਕਟ ਦੇ ਕੇ ਅੱਜ ਦੇਸ਼ ਦੀ ਲੋਕਸ਼ਾਹੀ ਨੂੰ ਬਚਾਉਣ ਵਾਲੀ ਲੜਾਈ 'ਚ ਆਪਣਾ ਇੱਕ ਖਾਸ ਮੁਕਾਮ ਜਿਹੜਾ ਸਾਥ ਸਾਥੀ ਦੇ ਰੂਪ ਚ ਮੈਨੂੰ ਮੌਕਾ ਦਿੱਤਾ ਹੈ ਇਹਦੇ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਪਰ ਗੁਰੂ ਸਾਹਿਬ ਦੇ ਚਰਨਾਂ ਚ ਅਰਦਾਸ ਕਰਦਾ ਹਾਂ ਕਿ ਗੁਰੂ ਸਾਹਿਬ ਮਿਹਰ ਕਰਨ ਕਿ ਜਿਸ ਸੋਚ ਨਾਲ ਜਿਸ ਭਰੋਸੇ ਨਾਲ ਮੈਨੂੰ ਪਾਰਟੀ ਤੇ ਲੱਖਾਂ ਕਰੋੜਾਂ ਸਾਥੀਆਂ ਦੀਆਂ ਦਵਾਵਾਂ ਕਰਕੇ ਲੀਡਰਸ਼ਿਪ ਨੇ ਇਹ ਮੌਕਾ ਦਿੱਤਾ ਹੈ ਉਹ ਅਸੀਂ ਲੋਕ ਸਭਾ ਵਿਆ ਲੋਕ ਸਭਾ ਦੀਆਂ ਚੋਣਾਂ 'ਚ ਵੀ ਜਿੱਤ ਹਾਸਲ ਕਰਕੇ ਪਾਰਲੀਮੈਂਟ 'ਚ ਜਾ ਕੇ ਪੰਜਾਬ ਦੀ ਸ਼੍ਰੀ ਅਨੰਦਪੁਰ ਸਾਹਿਬ ਦੀ ਆਵਾਜ਼ ਬੁਲੰਦ ਕਰਾਂਗੇ ਲੋਕ ਹਿੱਤ ਦੀ ਗੱਲ ਕਰਾਂਗੇ ਲੋਕਾਂ ਦੇ ਅਧਿਕਾਰਾਂ ਨੂੰ ਪ੍ਰੋਟੈਕਟ ਕਰਾਂਗੇ ਸੋ ਇਸੇ ਕਰਕੇ ਅੱਜ ਇੱਥੇ ਸ਼ੁਰੂਆਤ ਵਾਸਤੇ ਆਏ ਆਂ ਔਰ ਤੁਹਾਡਾ মিডিਆ ਦੇ ਸਾਰੇ ਸਾਥੀਆਂ ਦਾ ਮੈਂ ਤਹੇ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ ਕਿ ਤੁਸੀਂ ਵੀ ਲਗਾਤਾਰ ਇਸ ਸੰਘਰਸ਼ ਦੀ ਲੜਾਈ 'ਚ ਹਮੇਸ਼ਾ ਮੇਰਾ ਸਾਥ ਦਿੱਤਾ ਹੈ ਔਰ ਤੁਹਾਡੀਆਂ ਵੀ ਉਮੀਦਾਂ ਤੋਂ ਕਦੀ ਮੈਂ ਹਮੇਸ਼ਾ ਹੀ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ ਇਹ ਮੇਰੀ ਪੂਰੀ ਪ੍ਰਿਆਸ ਰਹੂਗਾ ਇਹ ਮੇਰਾ ਹਮੇਸ਼ਾ ਹੀ ਜਿਹੜਾ ਹੈਗਾ ਹਮੇਸ਼ਾ ਜਿਹੜਾ ਮੇਰਾ ਸੰਘਰਸ਼ ਚ ਜਾਰੀ ਰਹੂਗਾ ਸੋ ਕਾਂਗਸਾਬ ਤੁਸੀਂ ਤੁਹਾਡੇ ਤੋਂ ਪਹਿਲਾਂ 10 ਸਾਲ ਉੱਥੇ ਚੰਦੂ ਮਾਜਰਾ ਸਾਹਿਬ ਨੇ ਗਵਾਹੀ ਕੀਤੀ ਨਾਨਦਪੁਰ ਸਭਾ ਲੋਕ ਸਭਾ ਦਿੱਤੀ ਵਾੜੀ ਸਾਹਿਬ ਨੇ ਕੀਤੀ ਉਹਨਾਂ ਦੀ ਪਰਫਾਰਮੈਂਸ ਕਿੱਦਾਂ ਦੇਖਦੇ ਹੋ ਦੇਖੋ ਸਾਡੀ ਲੜਾਈ ਪੰਜਾਬ ਦੇ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਦੀ ਹੈ ਦੂਜੀਆਂ ਪਾਰਟੀਆਂ ਦੇ ਕੈਂਡੀਡੇਟਾਂ ਦੀ ਲੜਾਈ ਆਪਣੇ ਪਰਿਵਾਰ ਦੇ ਭਵਿੱਖ ਤੇ ਆਪਣੇ Empire ਨੂੰ ਪ੍ਰੋਟੈਕਟ ਕਰਨ ਦੇ ਜਿਹੜੇ ਆ ਭਵਿੱਖ ਦੀ ਲੜਾਈ ਹੈ ਕੰਗਸਾਬ ਇਕ ਤੀਜ ਉੱਥੋਂ ਦੇਖ ਰਿਹਾ ਅਨੰਦਪੁਰ ਤੋਂ ਪਹਿਲਾਂ ਬਿੱਟੂ ਜਿੱਤੇ ਲੁਧਿਆਣੇ ਚਲੇ ਗਏ ਚੰਦੂ ਮਾਜਰਾ ਸਾਹਿਬ ਜਿੱਤੇ ਦੁਬਾਰੇਣੀ ਜਿੱਤੇ ਟਿਵਾੜੀ ਜਿੱਤੇ ਕਹਿੰਦੇ ਚਰਚਾ ਹੁਣ ਚੰਡੀਗੜ੍ਹ ਤੋਂ ਲੜਦੀ ਹੈ ਕਾਰਨ ਕੀ ਹੈ ਕਿ ਬੰਦਾ ਇੱਕ ਵਾਰੀ ਜਿੱਦਾਂ ਬਾਅਦ ਚ ਉਹ ਹਲਕਾ ਹੀ ਹੋਰ ਦੇਖਣ ਵਹਿੰਦੇ ਆ ਧੋਖਾ ਧੋਖਾ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਨਾਲ ਧੋਖਾ ਦਗਾ ਕਮਾਇਆ ਇਹਨਾਂ ਨੇ ਉਸ ਪਵਿੱਤਰ ਧਰਤੀ ਜਿੱਨੇ ਸਮਾਜਿਕ ਏਕਤਾ ਭਾਈਚਾਰਕ ਸਾਂਝ ਦੁਨੀਆ ਦੀ ਮਿਸਾਲੀ ਜਿਹੜੀ ਕੁਰਬਾਨੀ ਦੇ ਕੇ ਇੱਕ ਇਤਿਹਾਸ ਸਿਰਜਿਆ ਉਸ ਧਰਤੀ ਔਰ ਉਸ ਧਰਤੀ ਦੇ ਲੋਕਾਂ ਨਾਲ ਜਿਹੜਾ ਇਹਨਾਂ ਨੇ ਦੱਗਾ ਕਮਾਇਆ ਲੋਕ ਇਹਨਾਂ ਨੂੰ ਬਖਸ਼ਣ ਕਿ ਇੱਕ ਚੀਜ਼ ਹੋ ਰਕਾਂਕ ਸਾਹਿਬ ਕਿਸੇ ਵੀ ਪਾਰਟੀ ਦੀ ਆਪਾਂ ਗੱਲ ਕਰ ਲਈ ਕੋਈ ਵੀ ਸਿਆਸਤਦਾਨ ਜਿਹੜਾ ਕਿਸੇ ਦੂਜੀ ਪਾਰਟੀ ਜਾ ਰਿਹਾ ਉਹਨੂੰ ਟਿਕਟ ਮਿਲਦੀ ਪਈ ਹੈ ਕੀ ਉਮੀਦਵਾਰਾਂ ਦਾ ਆਪਣੀ ਪਾਰਟੀਆਂ ਚ ਜਿਹੜੇ ਵਰਕਰ ਜੱਦੀ ਕੰਮ ਕਰ ਰਹੇ ਉਹਨਾਂ ਦਾ ਘਾਟਾ ਪੈ ਚੁੱਕਾ ਹਰ ਪਾਰਟੀ ਨੂੰ ਇਧਰ ਉਧਰ ਲੱਭਣੇ ਪੈ ਰਹੇ ਉਮੀਦਵਾਰ ਪੰਜਾਬ ਚ ਮਾਨ ਸਾਹਿਬ ਦੀ ਅਗਵਾਈ ਚ 2 ਸਾਲਾਂ ਚ ਜੋ ਲੋਕ ਹਿੱਤ ਵਾਸਤੇ ਕੰਮ ਹੋਇਆ ਨੌਜਵਾਨਾਂ ਨੂੰ ਨੌਕਰੀਆਂ ਤੋਂ ਲੈ ਕੇ ਕਿਸਾਨੀ ਨੂੰ ਮਜ਼ਬੂਤ ਕਰਨ ਲਈ ਰੋਜ਼ਗਾਰ ਦੇਣ ਤੋਂ ਇਲਾਵਾ ਜਿਸ ਤਰੀਕੇ ਨਾਲ ਕਰਪਸ਼ਨ ਤੇ ਠੱਲ ਪਈ ਆ ਆਮ ਸਧਾਰਨ ਵਰਗਾਂ ਨੂੰ ਬਿਜਲੀ ਫ੍ਰੀ ਦੇ ਕੇ ਘਰ-ਘਰ ਰਾਸ਼ਨ ਦੇਣ ਦੀ ਸਕੀਮ ਸ਼ੁਰੂ ਕਰਕੇ तमाम ਉਪਰਾਲੇ ਮਾਨ ਸਾਹਿਬ ਦੀ ਸਰਕਾਰ ਨੇ ਕੀਤੇ ਆ ਇੱਕ ਇੱਕ ਇਸ এজেন্ডੇ ਨਾਲ ਅਸੀਂ ਹਰੇਕ ਘਰ ਦਾ ਹੁੰਡਾ ਖੜਕਾਵਾਂਗੇ ਜਿਹੜੇ ਲੋਕ

हमारे कुआत जो एरिया पड़ता है रोपड़ से मोहाली वहाँ नहरी पानी अभी तक नहीं दिया गया बलाचौर से लेकर बंगा शहर में फुटबॉल वॉलीबॉल का इतना बड़ा टैलेंट है और रोपड़ और श्री अनंतपुर साहब में वाटर गेम का इतना बड़ा टैलेंट है कि, कि किसी ने इस तरफ ध्यान नहीं दिया इन तमाम इश्यूज के साथ साथ देश के संविधान के अनुसार ਜੋ ਫੈਡਰਲ ਸਟਰਕਚਰ ਮੇ ਸਟੇਟਸ ਦਾ ਰਾਈਟ ਹੈ ਉਸ ਕੋ ਪ੍ਰੋਟੈਕਟ ਕਰਨੇ ਦੀ ਲੜਾਈ ਵੀ ਪਾਰਲੀਮੈਂਟ ਮੇ ਲੜੇ ਹੜਾਂ ਦਾ ਬੜਾ ਵੱਡਾ ਇਸ਼ੂ ਰਿਹਾ ਸੀਗਾ ਚਰਨਜੀਤ ਸਿੰਘ ਤੁਹਾਡੇ ਜਿਹੜੇ ਵਿਧਾਇਕ ਨੇ ਉਹ ਤਾਂ ਬੜਾ ਵੱਡਾ ਵਿਰੋਧ ਹੋਇਆ ਸੀ ਪਿੰਡਾਂ ਚ ਪਿੰਡਾਂ ਚ ਕਿੱਦਾਂ ਜਾਉਂਗੇ ਮਾਨ ਸਾਹਿਬ ਲਗਾਤਾਰ ਲੱਗੇ ਹੋਏ ਆ ਚਾਹੇ ਹੜਾਂ ਦਾ ਮਸਲਾ ਹੋਵੇ ਚਾਹੇ ਨਹਿਰੀ ਪਾਣੀ ਪਹੁੰਚਾਉਣ ਦਾ ਮਸਲਾ ਹੋਵੇ ਇਹ ਸਾਡੀ ਪ੍ਰਾਇੋਰਟੀ ਹੈ ਦੇਖੋ ਇੱਕ ਗੱਲ ਮੈਂ ਸਪਸ਼ਟ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਇੱਕ ਮਿਸ਼ਨ ਦੇ ਤਹਿਤ ਰਾਜਨੀਤੀ ਚ ਆਏ ਆ ਔਰ ਮੈਂ ਵੀ ਬੜੇ ਪਰ ਉਸੇ ਨਾਲ ਸਾਰੇ ਆਨੰਦਪੁਰ ਸਾਹਿਬ ਸ਼੍ਰੀ ਆਨੰਦਪੁਰ ਸਾਹਿਬ ਦੇ ਵੋਟਰਾਂ ਨੂੰ ਕਹਿ ਸਕਦਾ ਹੈ ਕਿ 24 ਸਾਲ ਦਾ ਸਮਾਜਿਕ ਜੀਵਨ ਹੈ ਛੱਤ ਰਾਜਨੀਤੀ ਤੇ ਲੱਗੀ ਇੱਕ ਕੋਈ ਉਂਗਲ ਖੜੀ ਨਹੀਂ ਕਰ ਸਕਦਾ ਸਿਰਫ ਔਰ ਸਿਰਫ ਲੋਕ ਹਿੱਤ ਦੀ ਲੜਾਈ ਅੱਜ ਤੱਕ ਲੜੀ ਹੈ ਤੇ ਗਾਂ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਨੰਦਪੁਰ ਸਾਹਿਬ ਤੋਂ ਅੱਜ ਰਸਮੀ ਆਗਾਜ਼ ਉਹਨਾਂ ਵੱਲੋਂ ਜਿਹੜਾ ਕੀਤਾ ਗਿਆ ਆਪਣੀ ਚੋਣ ਮੁਹਿੰਮ ਦਾ ਜਿਹੜੇ ਉਮੀਦਵਾਰ ਦਲ ਬਦਲ ਕੇ ਦੂਜੀ ਪਾਰਟੀਆਂ ਜਾ ਰਹੇ ਨੇ ਉਹਨਾਂ ਨੇ ਕਿਹਾ ਵੀ ਦਲ ਬਦਲਣ ਵਾਲੇ ਜੀ ਉਮੀਦਵਾਰ ਨੇ ਆਪਣੇ ਲਈ ਆਪਣੇ ਪਰਿਵਾਰਾਂ ਲਈ ਇੱਤਾ ਕਰ ਰਹੇ ਨੇ ਪਰ ਸਬਕ ਜਿਹੜਾ ਹੈਗਾ ਪੰਜਾਬ ਦੀ ਜਨਤਾ ਨੇ ਉਹਨਾਂ ਨੂੰ ਸਿਖਾਣਾ ਤੇ ਸਿਰਫ ਤੇ ਸਿਰਫ ਉਹ ਇੱਕ ਵਿਕਾਸ ਦਾ ਮੁੱਦਾ ਜਿਹੜਾ 2 ਸਾਲਾਂ ਤੋਂ ਵਿਕਾਸ ਦੀ ਲਹਿਰ ਪੰਜਾਬ ਦੇ ਵਿੱਚ ਚੱਲੀ ਹੋਈ ਹੈ ਉਹਨੂੰ ਲੈ ਕੇ ਹੀ ਉਹ ਕੇ ਵਾਦੇ ਨੇ ਤੇ ਲੋਕਾਂ ਕੋਲੋਂ ਜਾ ਕੇ ਜਿਹੜਾ ਆਪਾਂ ਕਹੀਏ ਲੋਕ ਸਭਾ ਦੇ ਵਿੱਚ ਕੇਂਦਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਤਾ ਕੇ ਭੇਜਣ ਦੀ ਦਾ ਦਿੰਦੇ ਨੇ ਪਤਾ ਲੱਗੇਗਾ 4 ਜੂਨ ਨੂੰ ਹੋਰ ਨਵੀਂ ਅਤੇ ਤਾਜ਼ੀ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ ਧੰਨਵਾਦ